ਉਹ ਲਾਦੀ ਪੁਸ਼ਟੀ ਹੋ ਗਈ ਹੈ ਜਿਹੜੇ 4-5 ਨੇ ਬਹੁਤ ਸੀਰੀਅਸਲੀ ਇਸ ਲਈ ਇਹ ਆਕੜਾ ਵੱਧ ਵੀ ਸਕਦਾ ਜੀ ਮੇਰੇ ਆਪ ਦੇ ਪਿੰਡ ਦੇ ਜ਼ਿੰਮੇਵਾਰ ਸੱਜਣਾ ਨਾਲ ਗੱਲ ਹੋਈ ਉਹ ਕਹਿੰਦੇ ਭਾਜੀ ਇੱਥੇ ਕੋਈ ਬੋਲ ਕੇ ਹੀ ਰਾਜੀ ਨਹੀਂ ਦੱਸ ਕੇ ਰਾਜੀ ਨਹੀਂ ਅਸੀਂ ਕਹਿ ਰਹੇ ਹਾਂ ਜੜੀਲੀ ਸ਼ਰਾਬ ਨਾਲ ਹੋਈ ਹੈ ਮਗਰ ਉਸ ਗੱਲ ਨੂੰ ਦਬਾਇਆ ਜਾ ਰਿਹਾ ਹੈ ਮੈਂ ਨੌਕਰੀ ਦੀ ਕੰਪਨਸੇਸ਼ਨ ਦੀ ਕਾਰਵਾਈ ਦੀ ਪਰਚੇ ਦਰ ਪਰਿਵਾਰਾਂ ਨਾਲ ਨੁਕਸਾਨ ਜਾਂ ਕਰਦਾ ਹੈ ਕਿਉਂਕਿ ਬਹੁਤ ਵੱਡੀ ਟ੍ਰੈਜੇਡੀ ਹੈ ਇਸ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਇਹ ਦੂਜੀ ਤੀਜੀ ਟ੍ਰੈਜੇਡੀ ਹੋਈ ਹੈ ਇਸ ਤੋਂ ਪਹਿਲਾਂ ਸੰਗਰੂਰ 'ਚ ਵੀ ਹੋਈ ਸੀ ਉਸ ਤੋਂ ਬਾਅਦ ਇੱਕ ਤਾਂ ਹੋਰ ਵੀ ਹੋਈ ਸੀ ਆ ਮੰਨ ਲਓ ਐਗਜੈਕਟ ਫੌਲਦੀਆ ਤਾਂ ਜੀ ਔਰ ਅੱਜ ਤੀਜੀ ਟ੍ਰੈਜੇਡੀ ਹੋਈ ਹੈ 18 15 ਲੋਕਾਂ ਤੋਂ ਵੱਧ ਸ਼ਾਇਦ 18 ਗਿਣਤੀ ਆਦੀ 16 ਦੀਆਂ ਅਕੜਾ ਆ ਗਿਆ ਜੀ 16 ਦੀ ਪੁਸ਼ਟੀ ਹੋ ਚੁੱਕੀ ਹੈ 16 ਦੀ ਪੁਸ਼ਟੀ ਹੋ ਗਈ ਹੈ ਜਿਹੜੇ 4 5 ਨੇ ਬਹੁਤ ਸੀਰੀਅਸਲੀ ਇਸ ਲਈ ਇਹ ਆਕੜਾ ਵੱਧ ਵੀ ਸਕਦਾ ਔਰ ਮੈਂ ਤੁਹਾਨੂੰ ਇੱਕ ਗੱਲ ਸਪਸ਼ਟ ਦੱਸ ਦਿਆਂ ਇਸ ਗੱਲ ਨੂੰ ਦਬਾਇਆ ਗਿਆ ਹੈ ਕੱਲ ਦਾ ਸਾਰਾ ਦਿਨ ਮੇਰੇ ਕੋਲ ਕੱਲੇ ਖਬਰ ਆਈ ਸੀ ਕਿ ਇਸ ਤਰ੍ਹਾਂ ਇਹ ਡੈਥਾਂ ਹੋਈਆਂ ਜਦ ਮੈਂ ਪਿੰਡ ਵਾਲਿਆਂ ਨੂੰ ਪੁੱਛਿਆ ਕਿ ਭਾਈ ਕੋਈ ਪੋਸਟਮਾਰਟਮ ਹੋਇਆ ਕੋ ਕੱਲ ਵੀ ਸੰਸਕਾਰ ਹੋਇਆ ਹੈ ਮੈਂ ਉਹ ਹੀ ਦੱਸ ਰਿਹਾ ਸੰਸਕਾਰ ਕਰਾ ਤੇ ਪੋਸਟਮਾਰਟਮ ਕਰਾਇਆ ਨਹੀਂ ਮਤਲਬ ਸਰਕਾਰ ਨੂੰ ਕੱਲ ਸਮਝ ਆ ਗਈ ਕਿ ਇਹ ਇਲਾਜ ਲਈ ਕਿਤੇ ਗਏ ਹਸਪਤਾਲਾਂ ਚ ਗਏ ਜੇ ਹਸਪਤਾਲਾਂ ਚ ਇਲਾਜ ਲਈ ਗਏ ਤੇ ਜਿਹੜੀ ਹਰਕਤ ਚ ਅੱਜ ਪੁਲ ਪ੍ਰਸ਼ਾਸਨ ਆਇਆ ਤਾਂ ਆ ਗਿਆ ਕਿਉਂਕਿ ਆਕੜਾ ਵੱਧ ਰਿਹਾ ਸੀ ਤਾਂ ਘਬਰਾ ਕੇ ਨੀ ਤਾਂ ਕੱਲ ਤੱਕ ਤਾਂ ਇਹਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਗਏ ਮੇਰੇ ਆਪ ਦੇ ਪਿੰਡ ਦੇ ਜ਼ਿੰਮੇਵਾਰ ਸੱਜਣਾ ਨਾਲ ਗੱਲ ਹੋਈ ਉਹ ਕਹਿੰਦੇ ਭਾਜੀ ਇੱਥੇ ਕੋਈ ਬੋਲ ਕੇ ਹੀ ਰਾਜੀ ਨਹੀਂ ਦੱਸ ਕੇ ਰਾਜੀ ਨਹੀਂ ਅਸੀਂ ਕਹਿ ਰਹੇ ਹਾਂ ਜਿਹੜੀ ਇਲੀ ਸ਼ਰਾਬ ਨਾਲ ਹੋਈ ਹੈ ਮਗਰ ਉਸ ਗੱਲ ਨੂੰ ਦਬਾਇਆ ਜਾ ਰਿਹਾ ਚੋ ਮੈਂ ਕਹ ਮੈਂ ਐਵੇਂ ਇਸ ਤੇ ਸਿਆਸਤ ਨਹੀਂ ਕਰਨੀ ਕਿਉਂਕਿ ਮੁੱਦਾ ਬੜਾ ਗੰਭੀਰ ਹੈ ਮਗਰ ਅੱਜ ਫਿਰ ਤੁਸੀਂ ਸਾਰਿਆਂ ਨੇ ਬ੍ਰੇਕਿੰਗ ਕਰੀ ਦਿੱਤੀ ਜੋ ਸਲੀਅਤ ਤਾਂ ਸਾਹਮਣੇ ਆ ਗਈ ਔਰ ਵੇਖੋ ਅ सीएम साहब ਆਣ ਕੇ ਦੁੱਖ ਸਾਂਝਾ ਕਰਨਗੇ ਉਹਨਾਂ ਦੀ ਜ਼ਿੰਮੇਵਾਰੀ ਹੈ ਮਗਰ ਮੈਂ ਪੁੱਛਣਾ ਚਾਹੁੰਦਾ ਬੇਰੀਅਰ ਕੀ ਦਾ ਤੁਸੀਂ ਤਾਂ ਬੜੀਆਂ ਬਿਲਡਿੰਗਾਂ ਢਾ ਰਹੇ ਸੀਗੇ ਨਛੇ ਦੇ ਖਿਲਾਫ ਆਪ ਦੀ ਮੁਹਜਾਰ ਵਿੱਚ ਕੀ ਹੋਇਆ ਫਿਰ ਨਜਾ ਦਾ ਤੁਹਾਡੇ ਨੱਕ ੱਲੇ ਵਿਕਰਿਆ 31 ਮਈ ਤੱਕ ਆਏ ਨਾ ਪੰਜਾਬ ਨਾ ਔਰ ਔਰ ਕੀ ਤੁਸੀਂ ਗੱਲਾ ਗਰੀਬ ਪਰਿਵਾਰਾਂ ਨਾਲ ਦੁੱਖ ਸਾਂਝਾ ਕਰਕੇ ਚਲੇ ਜਾਓ ਕੀ ਉਹਨਾਂ ਦੀ ਚੁੱਕੀ ਉਹ ਜਿਹੜੇ ਨਾਲ ਦੀ ਡੈਥ ਹੋਈ ਆ ਉਹਨਾਂ ਦੇ ਬਰਾਦਰ ਨਰ ਸੀ ਉਹਨਾਂ ਦੇ ਘਰ ਤੇ ਉਹਨਾਂ ਦੇ ਘਰ ਤੱਕ ਗੁਜਰ ਹੁੰਦਾ ਸੀ ਔਰ ਉਹ ਉਹਨਾਂ ਦੀ ਕਿਵੇਂ ਬਾਹ ਫੜੋਗੇ ਕੰਪਨਸੇਸ਼ਨ ਕੀ ਦੇਓਗੇ ਮੈਂ 10 ਸਵੇਰੇ ਮੰਗ ਕੀਤੀ ਆ ਮੈਂ ਕੰਪਨਸੇਸ਼ਨ ਦੇ ਉਹ 25 ਲੱਖ ਔਰ ਮੈਂ ਤੁਹ ਕੀਤੀ ਆ ਮੈਂ ਤੁਹਾਨੂੰ ਇਹ ਦੱਸ ਦਿਆਂ 11000 ਕਰੋੜ ਰੈਵਨਿਊ ਇਹ ਕਮਾ ਰਿਆ ਜੀ ਸ਼ਰਾਬ ਤੋਂ ਆਮਦਨ ਇਹਨਾਂ ਦੀ 11000 ਕਰੋੜ ਤੇ ਜੇ 25-25 ਲੱਖ ਦੇ ਵੀ ਦਿੱਤਾ 15 ਕੀਆ ਦੇ ਪਰਿਵਾਰਾਂ ਨੂੰ ਤੇ ਇਹਨਾਂ ਦਾ 5 ਕਰੋੜ ਨਹੀਂ ਬਣਦਾ ਇਹਨਾਂ ਦਾ ਜੇ ਤੁਸੀਂ ਆਮਦਨ ਕਰ ਰਹੇ ਹੋ ਤੁਸੀਂ ਵੱਡੀ ਗੱਲ ਵੇਖੋ ਇੱਕ ਬੜੀ ਵੱਡੀ ਸਾਜੇ ਚੱਲ ਰਹੀ ਹੈ ਅਮਰਸਰ ਜ਼ਿਲ੍ਹੇ 'ਚ ਇਹ ਨਜਾਇਜ਼ ਸ਼ਰਾਬ ਕਿਉਂ ਹੋ ਰਹੀ ਹੈ ਕਿਉਂਕਿ ਨਹੀਂ ਮਜਬੂਰੀ ਕਿਉਂ ਕਿ ਐਮ ਆਰ ਪੀ ਤੇ ਜਿਹੜੇ ਸ਼ਰਾਬ ਵੇਚ ਰਹੇ ਸੀ ਉਹਨਾਂ ਨੂੰ ਤਾਂ ਤੁਸੀਂ ਬੰਦ ਕਰਾ ਰਹੇ ਹੋ ਡੀਟੇਲ ਪ੍ਰਾਈਸ ਤੇ ਔਰ ਤੁਸੀਂ ਜਿਹੜੇ ਪ੍ਰੋਫਿਟ ਕਮਾ ਰਹੇ ਸੀ ਜਿਹੜੇ ਇਹਨਾਂ ਦੇ ਆਮ ਆਦਮੀ ਪਾਰਟੀ ਨਾਲ ਰਲੇ ਆ ਉਹਨਾਂ ਦੇ 파ਟਰਨਰ ਨੇ ਸਾਰਾ ਹੀ ਪਰਦਾ ਫਾਚੂਗਾ ਲੋਕ ਆਪ ਦੱਸਣਗੇ ਔਰ ਇਸੇ ਕਾਰਨ ਕਰਕੇ ਉਹ ਸ਼ਰਾਬ ਮਹਿੰਗੀ ਹੋ ਗਈ ਫਿਰ ਉਹ ਦੂਜੀ ਸ਼ਰਾਬ ਵੱਲ ਹੋ ਕੇ ਤੇ ਅੱਜ ਨੁਕਸਾਨ ਹੋ ਗਿਆ ਮੈਂ ਨੌਕਰੀ ਦੀ ਬੀਐਸਪੀ ਦਾ ਮੈਂ ਨੌਕਰੀ ਦੀ ਕੰਪਨਸੇਸ਼ਨ ਦੀ ਕਾਰਵਾਈ ਦੀ ਅਰਜੇ ਦਰਜ ਕਰਨ ਦੀ ਮੰਗ ਕਰਦਾ ਔਰ ਇਹਦੇ ਚ ਇਕੱਲਾ ਛੋਟੇ ਅਪਚਰਾ ਦੇ ਗਾਜ ਦੇਕਰ ਨਾਲ ਕੁਝ ਨਹੀਂ ਹੋਣਾ ਮਸਲਾ ਤਾਂ ਬਹੁਤ ਵੱਡੇ ਲੈਵਲ ਤੇ ਚੱਲ ਰਿਹਾ ਔਰ ਇਹ ਬੰਦਿਆ ਨੇ ਕੁਝ ਦਿਨ ਪਹਿਲਾਂ ਇਹ ਜਿਹੜੇ ਵੱਡੇ ਸ਼ਰਾਬ ਦੇ ਤੰਡਾ ਠੇਕੇਦਾਰ ਨੇ ਇੱਕ ਪਾਰਟੀ ਜੀਐਮ ਸਾਹਿਬ ਨੇ ਦਿੱਤੀ ਸੀ ਉਹ ਫਾਰਮ ਤੇ ਬਾਗ ਉਜੜ ਕਿਹੜਾ ਫਾਰਮ ਹੈ ਚੰਡੀਗੜ੍ਹ ਤੋਂ ਬਾਅਦ surjeet ਬਾਗ ਉੱਥੇ ਵੀ ਕਈ ਪਹੁੰਚੇ ਸੀ ਸੋ ਬੜਾ ਕੁਸ਼ ਹੈ ਪੋਲਿਟਿਕਸ ਨਹੀਂ ਇਹ ਆਪ ਇਨਕੁਆਇਰੀ ਕਰਨ ਸੱਚਾਈ ਸਾਹਮਣੇ ਲਿਆਨ ਕਾਰਵਾਈ ਕਰਨ ਹਾਂ ਛੋਟੇ ਮੋਟੇ ਬੰਦਿਆਂ ਕਰਿੰਦਿਆਂ ਤੇ ਫੜਕੇ ਕਾਰਵਾਈ ਕਰਤੀਆਂ ਮੌਤਾਂ ਇੱਥੇ ਦੇ ਤੌਰ ਤੇ ਕਿੰਨੇ ਸਾਲਾਂ ਨੂੰ ਮੰਨਦੇ ਹੋ ਸਰਕਾਰ ਐਕਸਾਈਜ਼ ਮਿਨਿਸਟਰ ਦਾ ਫਾਈਨਸ ਮਿਨਿਸਟਰ ਨੂੰ ਸਹੀ ਬਾਤ ਦੇਣਾ ਚਾਹੀਦਾ ਜੀ ਇਮੀਡੀਏਟਲੀ ਔਰ ਪੁਲਿਸ ਦਾ ਟੋਟਲ ਫੇਲਿਅਰ ਹੈ ਕਿਉਂਕਿ ਪੁਲਿਸ ਔਰ ਐਕਸਾਈਜ਼ ਅਫੀਸ਼ਰ एपीसी डीजीपी ਸਾਰਕ ਇਥੋਂ ਦੇ ਆਲਾ ਅਸਰਾ ਦੇ ਕਾਰਵਾਈ ਹੋਣੀ ਚਾਹੀਦੀ ਕਿਉਂਕਿ ਇਹ ਤਾਂ ਰੋਜ਼ ਲੌਣਾ ਪਉਂਦੀ ਹੈ ਜੀਜੀਪੀ ਸਾਹਿਬ ਰੋਜ਼ ਲਾਈਵ ਹੁੰਦੇ ਆ ਇਨਾਂ ਚਾ ਖਤਮ ਹੋ ਜਾਣਾ ਫਲਾਣਾ ਹੋ ਜਾਣਾ ਢੂਂਗ ਹੋ ਜਾਣਾ ਕਹਿੰਦਾ ਚਾਉਂਦਾ ਕੀ ਹੋਇਆ ਫਿਰ ਭਾਈ ਸਤਰਾਤ ਪੁਲਿਸ ਆਪਣੀ ਪਿੱਛਾ ਪੜ ਰਹੀ ਕਿ ਰਾਤ ਰਤ 6 ਸੀ ਦੋਜੀ ਜੀਜੀਪੀ ਨੂੰ ਪਤਾ ਲੱਗਿਆ ਜਿਹੜੇ 7-8 ਬੰਦੇ ਤੁਹਾਡੇ ਅੱਖਾਂ 'ਚ ਘੱਟਾ ਪਾਉਂਦੇ ਆ ਅਸਲ ਉਹ ਬੰਦੇ ਹੀ ਨਹੀਂ ਆ ਜੀਜੀਪੀ ਸਾਹਿਬ ਤੁਹਾਡਾ ਅਸਲ ਬੰਦੇ ਹੋ ਤੁਹਾਡਾ ਹਲਕਾ